ਅੱਤਾਂ ਤੇ ਅਸੀਂ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਜਿਹੜੇ ਵਰਨੇਬਲ ਏਰੀਆਜ਼ ਉਹ ਆਇਡੈਂਟੀਫਾਈ ਕੀਤੇ ਆਂ ਔਰ ਉਸ ਤੋਂ ਇਲਾਵਾ ਅਸੀਂ ਉਹਨਾਂ ਦੇ ਵਿੱਚ ਰੋਜ਼ ਕੌਨਫੀਡੈਂਸ ਬਿਲਡਿੰਗ ਮੀਜ਼ਰ ਕਰ ਰਹੇ ਆਂ ਪੈਰਾਮਿਲਟਰੀ ਫੋਰਸ ਦੀ ਕੰਪਨੀ ਸੀਆਰਪੀਐਫ ਦੀ ਸਾਡੇ ਕੋਲ ਆਈ ਹੋਈ ਹੈ ਸਾਡੇ ਸੀਨੀਅਰ ਆਫਿਸਰ ਸਾਰੇ ਉਹਨਾਂ ਨੂੰ ਨਾਲ ਲੈ ਕੇ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਕਰਨ ਵਾਸਤੇ ਕੌਨਫੀਡੈਂਸ ਬਿਲਡਿੰਗ ਮੀਜ਼ਰ ਉਸ ਏਰੀਆ ਵਰਨੇਬਲ ਏਰੀਆ ਚ ਕਰ ਰਹੇ ਰੈਗੂਲਰਲੀ ਇਸ ਤੋਂ ਇਲਾਵਾ ਵਿਜ਼ਿਬਿਲਟੀ ਚੈਕਿੰਗ ਔਰ ਪ੍ਰੀਵੈਂਟਿਵ ਐਕਸ਼ਨ ਜਿਹੜਾ ਅਸੀਂ ਟਰਬਲ ਮੇਕਰਜ਼ ਦੀ ਲਿਸਟ ਬਣਾਈ ਹੈ ਜਿਹੜੇ ਬੰਦੇ ਕੇ ਕੋਈ ਪ੍ਰੋਬਲਮ ਕ੍ਰੀਏਟ ਕਰ ਸਕਦੇ ਆਪਣੇ ਏਰੀਆ ਚ ਉਹਨਾਂ ਦੇ ਖਿਲਾਫ ਪ੍ਰੋਵੈਂਸ਼ਨ ਜਿਹੜੀ ਚੱਲ ਰਹੀ ਹੈ ਪ੍ਰੀਵੈਂਟਿਵ ਐਕਸ਼ਨ ਦੇ ਥਰੂ ਬਾਉਂਡ ਡਾਊਨ ਕਰਾਏ ਜਾ ਰਹੇ ਹੈ ہتھیار ਤਕੀਬਨ 51% ਜੇ ਕੱਲ ਰਾਤ ਤੱਕ ਮੈਂ ਦੇਖਾਂ 51% ਅਸੀਂ ਕਰਾ ਚੁੱਕੇ ਹਾਂ ਔਰ ਉਹਦੇ ਨਾਲ ਕੁਝ ਜਿਹੜੀਆਂ ਸਕਰੀਨਿੰਗ ਕਮੇਟੀ ਦੇ ਵਿੱਚ ਅਪਲੀਕੇਸ਼ਨਸ ਪੈਂਡਿੰਗ ਨੇ ਜਿਹੜੇ ਬੰਦਿਆਂ ਨੂੰ ਥ੍ਰੈਟ ਹੈ ਉਹ ਤੋਂ ਉਹ ਵੀ ਅਜੇ ਕਾਊਂਟ ਨਹੀਂ ਕੀਤੇ ਸਿਰਫ 베ਰ ਜਿਹੜੀ ਹੈ ਉਹ ਕਾਊਂਟਿੰਗ ਹੈ ਉਸ ਤੋਂ ਇਲਾਵਾ ਤੁਸੀਂ ਦੇਖਿਆ ਆਰਮਜ਼ ਐਕਸਾਈਜ਼ ਐਟ ਦੇ ਜਿਹੜੀ ਐਨਡੀਪੀਐਸ ਸੈਕਟਰ ਦੀਆਂ ਰਿਕਵਰੀਆਂ ਸਾਡੇ ਚੱਲ ਰਹੀਆਂ ਸਪੈਸ਼ਲੀ ਇੰਟਰਨੈਸ਼ਨਲ ਬਾਰਡਰ ਦੇ ਉੱਤੋਂ ਵੀ ਤੁਸੀਂ ਦੇਖਿਆ ਪਿੱਛੇ ਜੇ ਵੀ ਅਸੀਂ ਸਪੈਸ਼ਲ ਆਪਰੇਸ਼ਨ ਚ ਕੀਤਾ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਚਲਦੀਆਂ ਰਹਿਣਗੀਆਂ ਸਪੈਸ਼ਲ ਆਪਰੇਸ਼ਨਸ ਔਰ ਮੈਂ ਬਿਲਕੁਲ ਇਸ ਬਾਰੇ ਵਿਸ਼ਵਾਸ ਦੁਆਣਾ ਪਬਲਿਕ ਨੂੰ ਤੁਹਾਡੇ ਰਾਹੀਂ ਕਿ ਬੜਾ ਫ੍ਰੀ ਫ੍ਰੀ ਤੇ ਫੇਅਰ ਪੋਲ ਹੋਏਗੀ ਔਰ ਅਸੀਂ ਵਚਨਬੱਧਾ ਕਿ ਪੀਸ ਐਂਡ ਲਾਅ ਐਂਡ ਆਰਡਰ ਜਿਹੜਾ ਮੇਨਟੇਨ ਕੀਤਾ ਜਾਊਗਾ ਉਸੇ ਸਮਾਂ ਚ ਅਜ ਇੱਕ ਫਲੈਗ ਮਾਰਚ ਕੀਤਾ ਉੱਚ ਪੈਰਾ ਮਿਲਟਰੀ ਹੈ ਜਾਂ ਹੋਰ ਜਿਹੜੇ ਸਾਰੇ ਆਫੀਸਰਸ ਨੇ ਔਰ ਸਾਡੇ ਸੀਨੀਅਰ ਆਫੀਸਰ ਸਾਰੇ ਸੋ ਦੈਟ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਜਾਂਦਾ ਕਿ ਇੰਨੀ ਫੋਰਸ ਸਾਡੀ ਪ੍ਰੋਟੈਕਸ਼ਨ ਵਾਸਤੇ ਸਰ ਕੁਝ ਦਿਨ ਪਹਿਲਾਂ ਟੀਮਾਂ ਲਗਈਆਂ ਇਹ ਇਹ ਪੈਰਾ ਮਿਲਟਰੀ ਦੀ ਕੰਪਨੀ ਹੈ ਜੀ ਆਪਣੇ ਕੋਲ ਉਹ ਸਾਰੀ ਇੱਥੇ ਆਈ ਹੋਈ ਹੈ ਸਰ ਹੋਰ ਵੀ ਕੰਪਨੀਆਂ ਮੰਗਾਈ ਜਾਣਗੇ ਸੁਰੱਖਿਆ ਦੇ ਮੱਦੇ ਨਜ਼ਰ ਉਹ ਤਾਂ ਆਉਣਗੇ ਜੀ ਅਜੇ ਕਿਉਂਕਿ ਪੰਜਾਬ ਦੀ ਇਲੈਕਸ਼ਨ ਅਜੇ ਲੇਟ ਹੈ ਪਹਿਲਾਂ ਇੱਕ ਇੱਕ ਕੰਪਨੀ ਜਿਹੜੀ ਆਈ ਹੈ ਉਹ ਇਸੇ ਕਰਕੇ ਹੈ ਕਿ ਕੌਨਫੀਡੈਂਸ ਬਿਲਡਿੰਗ ਮੇਜਰ ਦੇ ਵਿੱਚ ਉਹਨਾਂ ਨੂੰ ਆਪਰੇਸ਼ਨਲੀ ਸੀ ਯੂਜ਼ ਕਰਨਾ ਹੈ ਉਸ ਤੋਂ ਲਗਾਤਾਰ ਨਾਕੇ ਬੰਦੀ ਹਾਂਜੀ ਸਿਕਿਉਰਟੀ ਨੂੰ ਲੈ ਕੇ ਸੀਸੀਟੀਵੀ ਕੈਮਰੇ ਸਰ ਇਹ ਅਲੱਗ ਏਰੀਆ ਚ ਫਲੈਗ ਮਾਰਚ ਆਲਰੇਡੀ ਅਸੀਂ ਗੇਟ ਕੀ ਮਾਹਰ ਏਰੀਆ ਤੇ ਹੋਰ ਏਰੀਆ ਚ ਕਰਕੇ ਆਏ ਆ ਮੈਂ ਇੱਥੋਂ ਇਹਨਾਂ ਨੂੰ ਜੁਆਇਨ ਕੀਤਾ ਹਾਲ ਬਾਜ਼ਾਰ ਕਿਉਂਕਿ ਇੱਕ ਮੇਨ ਏਰੀਆ ਆਪਣਾ ਔਰ ਤੁਹਾਨੂੰ ਸਾਰਿਆਂ ਨੂੰ ਵੀ ਰਿਕਵੈਸਟ ਇਸੇ ਕਰਕੇ ਕੀਤੀ ਸੀ ਇੱਥੋਂ ਅਸੀਂ ਇੱਕ ਬੜਾ ਅੱਛਾ ਮੈਸੇਜ ਜਾਂਦਾ ਉਹ ਇੱਥੋਂ ਇਸ ਫਲੈਗ ਮਾਰਚ ਅੱਗੇ ਵੀ ਜਿਹੜਾ ਜ਼ੋਨ 3 ਦੇ ਵਿੱਚ ਮਕਬੂਲਪੁਰਾ ਵਗੈਰਾ ਏਰੀਆ ਤੇ ਉੱਥੇ ਵੀ ਕੱਢ ਜਾਏ ਗੋਲਡਨ ਗੇਟ ਤੇ ਕੁਝ ਦਿਨ ਪਹਿਲਾਂ ਚੈਕਿੰਗ ਕੀਤੀ ਗਈ ਗੱਡੀਆਂ ਦੇ ਵਿੱਚ ਪੈਸੇ ਮਿਲੇ ਲੱਖ ਰੁਪਈਆ ਮਿਲਿਆ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ ਇਲੈਕਸ਼ਨ ਲੱਗੇ ਨੇ ਤੇ ਗੱਡੀਆਂ ਦੇ ਵਿੱਚ ਲੱਖ ਰੁਪਈਆ ਲਾ ਕੇ ਘੁੰਮਦੇ ਨੇ ਤੇ ਕੋਈ ਇਹ ਤਾਂ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਔਰ ਇਗਨੋਰੈਂਸ ਆਫ ਲਾ ਜਿਹੜਾ ਕਾਨੂੰਨ ਦੀ ਇਗਨੋਰੈਂਸ ਹੋਣੀ ਕੋਈ ਬਚਤ ਨਹੀਂ ਹੈ ਕੋਈ ਡਿਫੈਂਸ ਨਹੀਂ ਹੈ ਸੋ ਫਲਾਈਂਗ ਸਕਵਾਡਸ ਆਲਰੇਡੀ ਇਨ ਪਲੇਸ ਨੇ ਸਟੈਟਿਕ ਟੀਮਾਂ ਨੋਟੀਫਿਕੇਸ਼ਨ ਦੇ ਵੇਲੇ ਹੋਣਗੀਆਂ ਤਿੰਨ ਪਰ ਕਨਸਿਸਟੈਂਸੀ ਫਲਾਈਂਗ ਸਕਵਾਡਸ ਬਣਾਈਆਂ ਗਈਆਂ ਔਰ ਉਹ ਸਾਰੀਆਂ ਇਸ ਵੇਲੇ ਫੰਕਸ਼ਨਲ ਨੇ डीसी साहब ਨਾਲ ਪਿੱਛੇ ਅਸੀਂ ਕੋ-ਜੁਆਇੰਟ ਮੀਟਿੰਗ ਕੀਤੀ ਸੀ ਤਾਂ ਉਹਨਾਂ ਦੇ ਪੁਆਇੰਟਸ ਵੀ ਅਸੀਂ ਮقرਰ ਕੀਤੇ ਨੇ ਸੋ ਥੈਟ ਉਹ ਏਰੀਆ ਡੋਮਿਨੇਟ ਕਰਨ ਔਰ ਸਭ ਦੇ ਵਿੱਚ ਵੀਡੀਓਗ੍ਰਾਫੀ ਦਾ ਪ੍ਰੋਵੀਜ਼ਨ ਹੈਗਾ ਔਰ ਚੈਕਿੰਗ ਦੇ ਵਿੱਚ ਜਿੱਥੇ ਵੀ ਸਾਨੂੰ ਕੋਈ ਉਹ ਜੀ ਇਤਰਾਜ ਜੋ ਸਮਗਰੀ ਮਿਲਦੀ ਹੈ ਜਾਂ ਕੈਸ਼ ਮਿਲਦਾ ਅਸੀਂ ਕੰਸਰਨਡ ਡਿਪਾਰਟਮੈਂਟ ਨੂੰ ਥਰੂ ਫਲਾਈਂਗ ਸਕਵਡ ਉਹ ਕਨਵੇ ਕਰਦੇ ਹਾਂ ਸੋ ਥੈਟ ਉਹਦੇ ਵਿੱਚ ਟਰਾਂਸਪੈਰੈਂਸੀ ਵੀ ਰਹੇ ਤੇ ਪੂਰਾ ਐਕਸ਼ਨ ਵੀ ਰਹੇ